ਮੇਰਾ ਬੇਟਾ ਜੀ।
ਆ ਕਿੱਥੇ ਗਿਆ ਸੀਗਾ ਜੀ?
ਅਰਮਾਨੀਆ ਜੀ।
ਆ ਕਿੰਨਾ ਸਮਾਂ ਪਹਿਲਾਂ ਗਿਆ ਸੀ?
ਢਾਈ ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ ਪੰਦਰਾਂ ਤਰੀਕ ਨੂੰ ਜੀ।
ਅਹ ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉੱਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ।
ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ ਪੱਚੀ ਪੱਚੀ ਕੁ ਹੈ ਜੀ।
ਹਾਂਜੀ।
ਹਾਂ, ਪੱਚੀ ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ ਪੰਦਰਾਂ ਤਰੀਕ ਨੂੰ ਹੋਈ ਹੈ ਜੀ।
ਪੰਦਰਾਂ ਪੰਦਰਾਂ ਤੋਂ ਪਹਿਲਾਂ, ਤੇਰਾਂ ਤੋਂ।
ਤੇਰਾਂ ਨੂੰ ਜੀ।
ਤੇਰਾਂ।
ਹਾਂਜੀ।
ਕੀ ਕਹਿ ਰਿਹਾ ਸੀਗਾ, ਠੀਕ ਸੀਗਾ ਉੱਧਰ?
ਹਾਂ, ਉਦੋਂ ਠੀਕ ਦੀ ਜੀ। ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘੱਟ ਆ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ। ਕੁੜੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਹਾਂ, ਅੱਜ ਦੱਸਦੇ ਹਾਂ। ਅਸੀਂ ਤਾਂ ਆਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ। ਹਾਂਜੀ।
ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਜੀ। ਹਾਂਜੀ।
ਕੀ ਆਖਣਾ ਉਹਨਾਂ ਦਾ?
ਵੀ ਅਸੀਂ ਤਾਂ ਆਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ। ਹਾਂ, ਵੀ ਜੀ, ਅਸੀਂ ਗਰੀਬ ਬੰਦੇ ਹਾਂ।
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 ਸਾਨੂੰ ਕਹਿੰਦੇ ਫੋਨ ਚਾਰਜ ਲਾ ਕੇ ਸੁਬਾਹ ਗੱਲ ਕਰੂੰਗੇ ਵੀ ਰੋਟੀ ਖਾਣੀ ਹੈ ਜੀ, ਮੈਂ ਰੋਟੀ ਖਾਣ ਲੱਗਾ ਜੀ।
ਉਹਨਾਂ ਦਾ ਆਉਂਦਾ ਸੀ ਰੋਜ਼ ਆਉਂਦਾ ਸੀ?
ਹਾਂਜੀ, ਡੇਲੀ ਆਉਂਦਾ ਸੀ।
ਕੁਛ ਉਹਨਾਂ ਨੇ ਇੱਥੇ ਆਉਣ ਲਈ ਵੀ ਕਿਹਾ ਸੀਗਾ, ਕਦੋਂ ਆਉਣਾ ਸੀ?
ਦਸੰਬਰ ਮਹੀਨੇ 'ਚ ਗਿਆ ਸੀ, ਬਾਰ੍ਹਵੇਂ ਮਹੀਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਘਰ 'ਚ ਘਰੇਲੂ, ਹਾਂਜੀ, ਘਰੇਲੂ ਆ।
ਘਰੇਲੂ? ਤੇ ਬੱਚੇ ਦੀ ਉਮਰ ਕਿੰਨੀ ਹੈਗੀ ਹੈ?
ਇਹਨੂੰ ਜੀ ਦੂਜਾ ਸਾਲ, ਦੋ ਸਾਲ ਪੂਰੇ ਹੋ ਗਏ।
ਤੇ ਬੱਚਾ ਅਹ, ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੋਇਆ?
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਤੁਹਾਡੇ?
ਮੰਮੀ ਜੀ, ਸਾਡੇ ਪਾਪਾ ਜੀ ਨੇ, ਬੇਟੀ ਤੇ ਮੈਂ ਜੀ। ਤਿੰਨ ਮੇਰੀਆਂ ਨਣਦਾਂ ਨੇ ਵੀ ਵਿਆਹੀਆਂ ਹੋਈਆਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਾਨੂੰ ਮਦਦ ਕੀਤੀ ਜਾਵੇ ਸਾਡੀ।
ਸਾਡੇ ਸਾਡਾ ਜਿਵੇਂ ਕਿਵੇਂ ਵੀ ਸਾਨੂੰ ਸਾਹਮਣੇ ਪਤਾ ਲੱਗੇ ਵੀ ਕੀ ਹੋਇਆ।
ਜੋ ਦੱਸਣ ਅਨੁਸਾਰ ਸਰ ਗੱਲ ਹੋਈ ਆ ਉਹਨਾਂ ਨਾਲ, ਡਾਕਟਰ ਸਾਹਿਬ ਦਾ ਸਾਨੂੰ ਪੰਦਰਾਂ ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਗੈ- ਜ਼ਹਿ- ਜ਼ਹਿ- ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ, ਜੋ ਉਹਨਾਂ ਨੇ ਦੱਸਿਆ ਤੁਹਾਨੂੰ।
ਫੋਨ 'ਤੇ ਅਹ, ਤੁਹਾਡੇ ਨਾਲ ਕਦੇ ਗੱਲ ਹੋਈ?
ਹਾਂਜੀ, ਲਾਸਟ ਟਾਈਮ ਅਸੀਂ ਮੈਂ ਇੱਥੇ ਹੀ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ ਤੇਰਾਂ ਤਰੀਕ ਤੋਂ ਬਾਅਦ, ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉਧਰ ਮਾਤਰ ਭਾਸ਼ਾ ਬੋਲਦੇ ਨੇ, ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਹੈ ਸਰ।
ਹਾਂ।
ਹਾਂਜੀ।
ਔਰ ਕਦੋਂ ਕੀ ਕਹਿ ਰਹੇ ਆ ਉੱਥੇ, ਕੀ ਫਾਰਮੈਲਿਟੀ ਹੈ?
ਫਾਰਮੈਲਿਟੀ ਉਹਨਾਂ ਦੇ ਦੱਸਣ ਮੁਤਾਬਕ ਸਰ ਹਲੇ ਚੱਲ ਰਹੀਆਂ, ਇਨਵੈਸਟੀਗੇਟ ਕਰ ਰਹੇ ਨੇ। ਸਾਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਵੰਡਾਇਆ। ਸਾਡੀ ਕਿਸੇ ਅੱਗੇ ਕੋਈ ਇੱਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਹਾ ਸੀ। ਸਾਡੀ ਬਸ ਇਹੀ ਡਿਮਾਂਡ ਆ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ। ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਮਦਰ, ਇਹਨਾਂ ਦੇ ਦੋ ਸਾਲ ਵਿਆਹ ਨੂੰ ਹੋ ਗਏ ਸੀ। ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਨਹੀਂ ਦੇਖਿਆ ਜੀ। ਇਹਦੇ ਜਾਣ ਤੋਂ ਦਸ ਦਿਨ ਬਾਅਦ ਇਹਦੀ ਬੇਟੀ ਹੋਈ ਆ। ਤੇ ਨੰਬਰ ਦੋ ਤੇ ਇਹਨਾਂ ਦੇ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਤੇ ਬਸ ਇਹੀ ਪਰਿਵਾਰ ਹੈ ਜੀ, ਗਰੀਬ ਪਰਿਵਾਰ ਹੈ ਜੀ। ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ। ਹਾਂਜੀ, ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਾਂ ਸਰ ਬਾਹਰ ਗਿਆ ਸੀ ਤੇ ਪਰ ਹਾਲੇ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ।